ਪਹੁੰਚ ਗਏ ਅਸੀਂ ਫੌਜੀਆਂ ਵਾਲਾ ਜਿਹੜਾ ਹੁੰਦਾ ਹੈ ਹਸਪਤਾਲ, ਕਿਉਂਕਿ ਨਾਨਾ ਜੀ ਦਾ ਬਣਿਆ ਹੋਇਆ ਸੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਤੇ ਇੱਧਰ ਹੈਗੀਆਂ ਜੀ ਕਚਹਿਰੀਆਂ ਤੇ ਉਹ ਹੈਗਾ ਜੀ ESM complex, ਮਤਲਬ ਕੰਟੀਨ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ECHS ਬੰਦ ਰਹੇਗੀ, ਪਤਾ ਨਹੀਂ ਜੀ ਹੁਣ ਇਹ ਕੀ ਗੱਲ ਹੋਣੀ ਆ, ਅੰਦਰ ਜਾ ਕੇ ਆਪਾਂ ਕਰਦੇ ਆ ਪਤਾ ਵੀ ਦਵਾਈ ਦਿੰਦੇ ਆ ਡਾਕਟਰ, ਕਿਆ ਗੱਲ ਹੈ। ਠੀਕ ਹੈ, ਸੋ ਲੈਂਦੇ ਆ ਜੀ ਐਂਟਰੀ, ਕਿਉਂਕਿ ਨਾਨੀ ਨੇ ਦਿਖਾਣਾ ਸੀ ਆਪਣੀ ਅੱਖ। ਠੀਕ ਹੈ, ਚਲੋ ਨਾਨੀ, ਮੈਂ ਤਾਂ ਪਹਿਲੀ ਵਾਰ ਆਈ ਹਾਂ ਇੱਥੇ। ਦੇਖ ਲੈਂਦੇ ਆ, ਉਹ ਸਾਹਮਣੇ ਖੜੇ ਆ ਬਹੁਤ ਸਾਰੇ ਪੇਸ਼ੈਂਟਸ। ਠੀਕ ਹੈ, ਤੇ ਵਧੀਆ ਬਣਾਇਆ ਹੋਇਆ ਹੈ, ਸਾਫ ਸੁਥਰਾ, ਗ੍ਰੀਨਰੀ ਗ੍ਰੀਨਰੀ, ਖਾਸਾ ਕੁਛ ਲਗਾਇਆ ਹੋਇਆ ਹੈ। ਤਾਂ ਦਵਾਈਆਂ ਲੈਣ ਦੇ ਦਿਨ ਤੇ ਏਰੀਆ, ਇੱਥੇ ਦਵਾਈਆਂ ਵਗੈਰਾ ਮਿਲਦੀਆਂ ਹੋਣੀਆਂ। ਠੀਕ ਹੈ, ਤੇ ਉੱਧਰ ਪੇਸ਼ੈਂਟ ਵਗੈਰਾ ਦੇਖੇ, ਪਹਿਲਾਂ ਮੈਂ ਕਰ ਲਵਾਂ ਜੀ ਪਤਾ। ਤੇ ਇੱਥੇ ਸਾਰੀ ਲੇਡੀਜ਼ ਖੜੀਆਂ ਹੈ। ਮੈਂ ਪਹਿਲਾਂ ਖੜੀ ਸੀ ਤੇ ਉਹ ਬਹੁਤ ਕੁਛ ਇਨਕੁਆਰੀ ਜੀ ਕਰ ਰਹੇ ਆ, ਇਸ ਕਰਕੇ ਮੈਂ ਪਿੱਛੇ ਆ ਗਈ। ਤੇ ਇੱਥੇ ਟੋਕਨ ਨੰਬਰ ਵਗੈਰਾ ਮਿਲਦੇ ਆ, ਇਹਨਾਂ ਦੀ ਬਣਦੀ ਹੈ ਪਰਚੀ ਵਗੈਰਾ। ਠੀਕ ਹੈ। ਅਸੀਂ ਬੈਠੇ ਬਾਹਰ, ਮੈਡੀਕਲ ਆਫੀਸਰ, ਅਸੀਂ ਇੱਥੇ ਡਾਕਟਰ ਹੈ, ਇੱਥੇ ਡਾਕਟਰ ਨੂੰ ਦਿਖਾਉਣੀਆਂ ਅੱਖਾਂ। ਤੇ ਪਤਾ ਲੱਗਿਆ ਕਿ ਰੈਫਰੈਂਸ ਮਿਲੂਗਾ ਕਿਸੇ ਵਧੀਆ ਡਾਕਟਰ ਦਾ, ਤਾਂ ਦੇਖਦੇ ਹਾਂ ਆਪਾਂ ਕਿੱਥੋਂ ਦਾ ਰੈਫਰੈਂਸ ਮਿਲਦਾ ਫਿਰ। ਲਓ ਜੀ, ਰੈਫਰੈਂਸ ਮਿਲ ਗਿਆ ਸਾਨੂੰ ਪੰਨੂ ਆਈਜ਼ ਹਸਪੀਟਲ ਦਾ। ਹੁਣ ਆਪਾਂ ਅੰਦਰ ਜਾ ਕੇ ਦੇਖੀਏ, ਮਾੜਾ ਮੋਟਾ ਕਰਾਈਏ ਨਾਨੀ ਦਾ ਚੈੱਕਅਪ।
ਬੜੀ ਕਰਕੇ ਖੋਲੋ, ਠੋਡੀ ਅੱਗੇ ਕਰ ਲਓ, ਬਿਲਕੁਲ ਅੱਗੇ ਕਰੋ ਠੋਡੀ, ਅੱਖਾਂ ਖੋਲੋ, ਮੱਥਾ ਨਾਲ ਲਾ ਲਓ। ਪਿੱਛੇ ਕਰ ਲਓ। ਆਹ ਵਾਲੀ ਮਸ਼ੀਨ ਤੇ ਆ ਜਾਓ। ਇਹਨਾਂ ਨੇ ਲੈਂਜ ਤਾਂ ਨਹੀਂ ਪਾਏ ਵੀ ਕਿਤੇ?
ਪਵਾਇਆ ਵਾ ਇੱਕ ਅੱਖ 'ਚ। ਤੇ ਆਹ ਸਾਰਾ ਕੁਛ ਇੱਥੇ ਦੀ ਪਰਚੀ ਵਗੈਰਾ ਕੱਟ ਹੋ ਗਈ। ਤੇ ਆਹ ਨਾਨੀ ਦਾ ਸਾਰਾ ਰੈਫਰੈਂਸ। ਹੋਰ ਨਾਨੀ ਠੀਕ ਠਾਕ ਹੈ?
ਠੀਕ ਠਾਕ।
ਭੁੱਖ ਤਾਂ ਨਹੀਂ ਲੱਗੀ?
ਨਹੀਂ।
ਕਹਿ ਦੋ ਲੱਗੀ ਆ, ਮੈਂ ਵੀ ਖਾ ਲੂੰਗੀ।
ਲੱਗੀ ਹੈ।
ਲੱਗੀ ਆ, ਹਾਂ, ਐ ਹੁੰਦੀ ਆ। ਸੋ ਅਸੀਂ 6 ਨੰਬਰ ਇੱਧਰ ਡਾਕਟਰ ਸਾਹਿਬ ਬੈਠੇ ਆ, ਉੱਥੇ ਜਾਣਾ ਸੀ ਚੈੱਕਅਪ ਕਰਵਾਉਣ। ਠੀਕ ਆ, ਉਹਨਾਂ ਨੇ ਵੈਸੇ ਆਈਜ਼ ਟੈਸਟ ਵਗੈਰਾ ਸਭ ਕੁਛ ਹਲੇ ਕੀਤਾ, ਮਤਲਬ ਸਭ ਕੁਛ ਦਾ ਭਾਵ ਐਦਾਂ ਵੀ ਨਿਗਾਹ ਵਗੈਰਾ ਚੈੱਕ ਕਰੀ ਹੋਣੀ ਆ ਕਿੰਨੀ ਕਿੰਨੀ ਆ ਐਦਾਂ।
ਇਹ 'ਚ ਵੀ ਧੁੰਦਲਾ ਬਹੁਤ ਆਉਂਦੀ ਹੈ ਇੱਧਰ ਹੀ ਜ਼ੂਮ ਉੱਥੇ।
ਮਾਥਾ ਵੇਖੋ।
ठीक है, ऐसे रखना, माथा पीछे मत करना, ठीक है, ऐसे रखना। लाइट दिख रही? ये देखना लाइट, ठीक है। माथा पीछे मत करो, माथा पीछे कर रहे हैं आप। आगे कर लो, कुर्सी आगे कर लो, अगर ठीक से बैठ जाओ आराम से। ये लाइट देखो बस, आँख खोलो पूरी।
ਇਹ ਚੈੱਕਅਪ ਹੋ ਰਿਹਾ ਜੀ। ਇਹ ਡਾਕਟਰ ਸਾਹਿਬ ਸਾਰਾ ਕੁਝ ਡਿਸਪਲੇ ਕਰ ਰਹੇ ਆ। ਉਹ ਦੇਖੋ ਸਕਰੀਨ ਦੇ ਵਿੱਚ ਉਹਨਾਂ ਨੇ ਆਈਜ਼ ਚੈੱਕ ਕਰਨੀ ਆ।
इसमें देखो सर, आगे लगाओ सर, पीछे
ਨਾ ਨਹੀਂ, ਸਿੱਧਾ ਬੈਠੋ ਹੈ ਨਾ, ਫਿਰ ਉਨਾ ਹੀ ਤੁਹਾਨੂੰ ਔਖਾ ਹੋਣਾ।
ऐसे रखना, ठीक है, हिलाना मत बिल्कुल,
ਕੋਈ ਨੀ, ਕੋਈ ਨੀ, ਕੋਈ ਨੀ।
हिलाना मत। ये लाइट देखनी है, पीछे
ਹਟ ਜਾਓ, ਪਿੱਛੇ ਨੂੰ ਹੋ ਜਾਓ। ਹੁਣ ਸਮਝਾਉਣਗੇ ਆਪਾਂ ਨੂੰ ਗੱਲ ਉਹ ਕਿਆ ਕੁਛ ਆ।
चेक कर लिया जाएगा आगे। सबसे पहले आपको 4 नंबर में जाना है, ठीक है।
ਹੂੰ।
4 नंबर में एक टेस्ट होगा आपका इस आँख के लिए जिसमें मोतिया है, ठीक है।
ठीक।
उसके बाद 3 नंबर में जाएंगे, 3 में सारी निगाह वगैरह चेक हो जाएगी, ये भी आँख चेक हो जाएगी, वो भी चेक हो जाएगी। जो भी तकलीफ है वो आप 3 नंबर में बता देना, ठीक है।
ठीक है सर। ठीक है सर, ठीक है।
फिर सबसे लास्ट में आपको डॉक्टर देखेंगे, ठीक है।
ठीक है सर।
ਓਕੇ, ਉਸ ਤੋਂ ਬਾਅਦ ਦੂਸਰੇ ਡਾਕਟਰ ਕੋਲ ਆ ਗਏ ਆਪਾਂ, ਠੀਕ ਹੈ। ਤੇ ਇਹਨਾਂ ਦਾ ਕੀ ਚੈੱਕ ਹੋਣਾ ਇੱਥੇ? ਬਾਇਓਮੈਟ੍ਰਿਕ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਡਾਕਟਰ ਕੋਲ ਜਾਣਾ, ਉਸ ਤੋਂ ਬਾਅਦ ਮੇਨ ਡਾਕਟਰ ਨੂੰ ਮਿਲਣਾ, ਕਿਉਂਕਿ ਇਹ ਪੜਾਅ ਦੇ ਵਿੱਚ ਜਿਹੜੀਆਂ ਕੱਲੀਆਂ ਕੱਲੀਆਂ ਚੀਜ਼ਾਂ ਚੈੱਕ ਹੁੰਦੀਆਂ ਜਾਣਗੀਆਂ। ਪਹੁੰਚ ਗਏ ਜੀ ਰੋਪੜ ਵਾਲੀ ਮੰਡੀ, ਠੀਕ ਆ। ਹੁਣ ਸਾਗ ਬਣਾਉਣਾ ਘਰਦੇ ਨੇ। ਇੱਧਰ ਚੱਲਦੇ ਆ ਨਾਨੀ, ਇੱਧਰ ਦੇਖਦੇ ਆ, ਚਲੋ ਦੇਖਦੇ ਆ ਇੱਥੇ ਪਾਲਕ ਕਿੱਥੇ ਮਿਲਦੀ ਆ। ਰਸ਼ ਬਹੁਤ ਆ। ਦੇਖੋ ਦੇਖੋ ਦੇਖੋ, ਚਲੋ ਨਿਗਾਹ ਮਾਰਨੀ ਪੈਣੀ ਆ।
ਪਾਲਕ ਕਿੱਥੇ ਮਿਲੂਗੀ ਜੀ? ਉਧਰ ਹੀ ਮਿਲੂਗੀ, ਇੱਧਰ ਕਿਤੇ ਨਹੀਂ ਹੈਗੀ। ਆ ਜਾਓ। ਅੱਛਾ, ਉਸ ਸਾਈਡ ਉਹ ਡਿਪਾਰਟਮੈਂਟ ਚ। ਆ ਜਾਓ, ਆ ਜਾਓ, ਬਚਾ ਕੇ। ਪਾਲਕ, ਪਾਲਕ। ਪਾਲਕ ਕੀ ਰੇਟ ਹੈ? 20 ਰੁਪਏ ਦੀ। ਦਿਖਾਇਓ ਕਿੱਥੇ ਆ? ਦਿਖਦਾ ਨਾ ਨਹੀਂ। ਹਾਂ, ਆ क्या चीज़ है भैया? ये क्या है? क्या है? ਇਹ ਸਬਜ਼ੀ ਬਣਦੀ ਦੀ ਲੋਬੀਆ ਨਸ ਕਿਆ ਚੀਜ਼ ਹੈ?
ਕਿੰਨੇ ਗੁੱਛੇ ਲੈਣੀ ਆ?
ਤੁਸੀਂ ਦੱਸੋ ਹੁਣ, ਮੈਨੂੰ ਕਿਆ ਪਤਾ।
ਦੋ ਲੈ ਲਾ ਹੁਣ।
ਦੋ ਲੈ ਲਓ, ਦੋ ਲੈ ਲਓ।
ਪੁੱਛਣਾ ਨਹੀਂ ਬੱਕੀ।
ਬਲੇ ਲੈ ਲਓ, 20 ਰੁਪਏ ਦੀ ਉਹ ਆ।
ਆ ਤਾਂ ਬਦਲ ਦੇ ਬਾਈ।
ਹੋਰ ਦੇ ਦੇ। ਮੂਲੀਆਂ ਕਿਆ ਰੇਟ ਆ? 60 ਰੁਪਏ ਦੀਆਂ ਕਿਲੋ, 50 ਦੀਆਂ ਕਿਲੋ ਦੇ ਦੇ। ਪਹਿਲਾਂ ਚੜਾ ਕੇ ਦੱਸ ਕਿੰਨੀਆਂ ਬਣਦੀਆਂ। ਚਲ ਐਂ ਕਰ ਵੀਰੇ, ਅੱਧਾ ਕਿਲੋ ਦੇ ਦੇ ਤੂੰ। ਖਾਣੀਆਂ ਨਹੀਂ ਨਾ ਕਿਸੇ ਨੇ। ਫਿਰ 30 ਦੀਆਂ ਅੱਧਾ ਕਿਲੋ ਦਊਂਗਾ, ਪਰ ਰਹਿਣ ਦੇ ਫਿਰ, ਦੇ ਦੋ ਉਹਨੂੰ 40 ਰੁਪਏ। ਇੱਕ ਤੁਸੀਂ ਕਹਿੰਦੇ ਤੇ ਬੰਦ ਗੋਭੀ ਦਾ ਪੀਸ ਲੈਣਾ ਹਨਾ, ਉਧਰ ਤੇ ਲੈਣੇ ਹੋ।
ਹਾਂ
ਬੰਦ ਗੋਭੀ ਦਾ ਪੀਸ ਕਿੱਥੋਂ ਮਿਲੂਗਾ? ਬੰਦ ਗੋਭੀ ਆ ਡਿਪਾਰਟਮੈਂਟ ਚੋਂ। ਚਲੋ ਆਜੋ। ਦੇਖੋ।
ਪੂਰੀ ਉਹ ਤੁਹਾਰੀ ਹੁੰਦੀ ਸੀ ਉਹ ਯਾਰ।
ਆਪ ਇਹ ਬੰਦ ਗੋਭੀ ਜੀ, ਹਾਂ ਪੁੱਛਿਓ ਰੇਟ ਕਿੰਨੇ ਦੀ ਹੈ ਵੀਰੇ? ਦੇਖ ਲਓ, ਇੱਕ ਤਾਂ ਲੈ ਲਓ, ਇੱਕ ਫੁੱਲ ਦੇਖ ਲਓ।
ਇੱਕ ਫੁੱਲ ਕਰ ਲੈ। ਠੀਕ ਹੈ।
ਬਸ ਠੀਕ ਆ, ਲੈ ਲਓ ਤੁਸੀਂ। ਆ ਜੋਖਿਓ ਕਿੰਨੇ ਦਾ?
ਅੱਧਾ ਕਿਵੇਂ ਲਾਇਆ?
ਅੱਧਾ 30 ਰੁਪਏ ਪਾਈ ਆ, 30 ਰੁਪਏ ਦੀ।
ਪਾਈਆ।
30 ਰੁਪਏ ਦਾ?
ਪਾਈਆ।
ਸਮਝੇ ਨਹੀਂ ਮੈਂ, 30 ਰੁਪਏ ਦਾ ਕਿੰਨਾ ਕਹਿੰਦੇ ਹੋ?
ਇਹ 30 ਰੁਪਏ ਦਾ ਪੀਸ ਹੈ।
ਆਧਾ ਪੁੱਛਦੇ ਆ, ਆਧਾ। ਉਹ ਕਹਿੰਦੇ ਤੇ ਜੀ 30 ਰੁਪਏ ਦਾ ਪਾਈਆ ਤੇ ਘਰ ਦੇ ਕਹਿੰਦੇ 30 ਰੁਪਏ ਦਾ ਅੱਧਾ ਕਿਲੋ। ਹੁਣ ਅਸੀਂ ਇੱਕ ਦੋ ਦੁਕਾਨਾਂ ਤੇ ਹੋਰ ਜਾ ਕੇ ਦੇਖ ਲੈਂਦੇ ਆ, ਪੁੱਛ ਲੈਂਦੇ ਆ ਵੀ ਕਿਆ ਰੇਟ ਮਿਲਦਾ ਅੱਧਾ। ਦੇਖੀਏ ਤਾਂ। ਵੀਰੇ, ਅੱਧਾ ਕਿਆ ਰੇਟ ਹੈ?
ਅੱਧਾ 30 ਰੁਪਏ ਪਾਈਆ, ਅੱਧਾ ਕਿਲੋ 50 ਰੁਪਏ।
ਅੱਧਾ ਕਿਲੋ 50 ਦਾ। ਠੀਕ ਆ, ਠੀਕ ਹੈ। 60 ਰੁਪਏ ਦਾ ਅੱਧਾ ਕਿਲੋ ਦੇਣਾ ਤਾਂ ਇਹਨੇ 50 ਦਾ ਦਿੱਤਾ। ਕਿਆ ਕਰੀਏ, ਲੈ ਲਈਏ?
ਪਾਈਆ ਲੈ ਲਓ।
ਬਸ 30 ਰੁਪਏ ਦਾ ਪਾਈਆ ਲੈ ਲਓ ਫਿਰ, ਲੈ ਲਓ।
20 ਰੁਪਏ।
20 ਕਰਕੇ ਦੇਖੋ ਗੱਲ।
ਅੱਧਾ ਕਿਲੋ ਕਿੰਨੇ ਦਾ ਬਾਈ?
50 ਦੇ ਦਿਓ।
ਜ਼ਿਆਦਾ।
ਤੁਸੀਂ ਜਿੱਦਾਂ ਕਰਨਾ ਕਰੋ, ਲੈ ਲਓ ਅੱਧਾ ਕਿਲੋ।
ਅੱਧਾ ਕਿਲੋ ਕਰ।
ਬਾਈ, ਆਸਮਾਨਾਂ ਨੂੰ ਰੇਟ ਛੂੰਹਦੇ। ਬੰਦ ਗੋਭੀ ਦਾ ਕਿਆ ਪ੍ਰਾਈਸ ਸੀ ਵੈਸੇ? ਰੇਟ ਕਿਆ ਏ? ਰੇਟ ਪਤਾ ਨਹੀਂ। 40 ਰੁਪਏ ਕਿਲੋ? ਉਹ ਕਿੰਨਾ ਮਹਿੰਗਾ ਦਿੰਦਾ ਹੈ। ਉਹਨੇ ਕਿੰਨੇ ਦਿੱਤੀ ਆ?
30 ਰੁਪਏ ਦੀ।
ਫਿਰ ਠੀਕ ਆ, ਫਿਰ ਇਹ ਮਹਿੰਗਾ ਹੈ। ਫਿਰ ਇਹ ਮਹਿੰਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ? ਵੀਡੀਓ ਦੇਖਦੇ ਹੋ ਤੁਸੀਂ? ਵੀਡੀਓ ਦੇਖਦੇ ਆ? ਅੱਛਾ, ਅੱਛਾ, ਅੱਛਾ। ਲਓ ਜੀ, ਰਸਤੇ ਦੇ ਵਿੱਚ ਲੱਗ ਗਿਆ ਮੀਂਹ ਪੈਣ। ਕੋਸ਼ਿਸ਼ ਬਹੁਤ ਕੀਤੀ ਬਟ ਗਏ ਭਿੱਜ। ਇੱਧਰ ਨਾਨੀ ਦਿੱਤੀ ਬਿਠਾ। ਠੀਕ ਹੈ, ਘਰ ਪਹੁੰਚ ਗਏ ਜੀ ਅਸੀਂ ਤੇ ਮੀਂਹ ਨੇ ਬੁਰਾ ਹਾਲ ਕਰਤਾ। ਅੱਧਾ ਕੁ ਘੰਟਾ ਹੋ ਗਿਆ ਇਹਨੂੰ, ਮਾੜੇ ਮੋਟੇ ਕੱਪੜੇ ਕੁੱਪੜੇ ਚੇਂਜ ਕਰੇ। ਹੁਣ ਸੋਚਿਆ ਵੀ ਬਲੌਗ ਨੂੰ ਪੂਰਾ ਕੀਤਾ ਜਾਵੇ ਤੇ ਘਰ ਦੇ ਸਾਰੇ ਬੈਠੇ ਆ ਇੱਥੇ। ਠੀਕ ਆ, ਨਾਨੀ ਸਾਡੀ ਡਾਰਲਿੰਗ ਬੜੀ ਗ੍ਰੇਟ ਆ। ਮੀਂਹ ਦੇ ਵਿੱਚ ਨੂੰ ਕਹਿੰਦੀ ਚੱਲ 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 ਚੱਲ, ਹਟਣਾ ਨਹੀਂ, ਪਿੱਛੇ ਨਹੀਂ ਹਟਣਾ। ਨਹੀਂ ਬਜ਼ੁਰਗ ਕਹਿੰਦੇ ਹੁੰਦੇ ਖੜ ਜਾ, ਤੇਰੇ ਅੱਗ ਲੱਗੀ ਹੋਈ ਆ, ਪਰ ਨਹੀਂ, ਨਾਨੀ ਕਹਿੰਦੀ ਏ ਤੂੰ ਚੱਲ। ਇੱਧਰ ਬੜੇ ਡਾਕਟਰ ਸਾਹਿਬ ਆਏ ਹੋਏ ਆ।
ਸਰਪੰਚ ਸਾਹਿਬ।
ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ ਕਹਿੰਦਾ ਜਦ ਤੱਕ ਮੈਂ ਸਾਈਨ ਨਹੀਂ ਕਰਦਾ, ਰਿਪੋਰਟ ਦਾ ਪਤਾ ਨਹੀਂ ਲੱਗਣਾ।
ਦੇਖ ਲਓ ਹਨਾ।
ਦੇਖਣਾ ਪੈਂਦਾ।
ਵੈਸੇ ਰਿਪੋਰਟ ਚ ਆਇਆ ਕਿਆ ਮੰਮੀ?
ਕਿਆ ਹੈ ਰਿਪੋਰਟ ਚ? ਆਪਰੇਸ਼ਨ। ਆਹ ਨਾਨੀ ਦੀਆਂ ਸਾਰੀਆਂ ਅੱਖਾਂ ਆਹ।
ਹਾਂ।
ਆ ਨਾਨੀ ਦੀਆਂ
ਇੱਕ ਤਾਂ ਨਾਨੀ ਦੀ ਅੱਖ ਜਮਾ ਬਿਲਕੁਲ ਕਾਲੀ।
ਹਾਂ, ਉਹਦਾ ਮਤਲਬ ਆਏ ਆ ਵੀ ਇੱਥੇ ਚਿੱਟਾ ਮੋਤੀਆ ਹੈ।
ਆ ਮੋਤੀ ਨਿਕਲਿਆ ਹੋਇਆ।
ਇਹ ਦਿਖਾਏ ਵੇ ਆ ਉਹਨਾਂ ਨੇ ਵੀ ਆਪਰੇਸ਼ਨ ਹੋਣਾ ਨਾਨੀ ਦਾ।
ਚੱਲ ਕੋਈ ਗੱਲ ਨਹੀਂ, ਕਰਾ ਦਾਂਗੇ।
ਪੰਜ ਡਾਕਟਰਾਂ ਨੂੰ ਚੈੱਕ ਕਰਾਇਆ ਏ।
ਅੱਛਾ।
ਬਸ ਅੱਜ 11 ਵਜੇ ਤੇ 4 ਵਜੇ ਤੱਕ ਡਾਕਟਰ ਹੀ ਮਿਲੇ ਆ ਸਾਨੂੰ। ਨਾਨੀ ਵਿੱਚ ਕਹੇ, ਕੁੜੀਏ ਤੈਨੂੰ ਭੁੱਖ ਨਹੀਂ ਲੱਗੀ? ਮੈਂ ਕਿਹਾ ਨਾਨੀ ਤੁਸੀਂ ਖਾ ਲਓ। ਨਾ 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 ਨਾ, ਮੈਂ ਕਿਹਾ ਮੈਂ ਨਾਨੀ ਮੈਂ ਤਾਂ ਬੇਲੀ ਹੋ ਕੇ ਖਾਊਂਗੀ। ਆਇਓ ਚੱਲੀ ਗਿਆ ਸਾਡਾ ਤਾਂ।
ਦੂਈ ਨਾਨੀ ਵਰਗੀ ਉਹ ਆ।
ਮੈਂ ਤਾਂ ਕਿਹਾ, ਮੈਂ ਕਿਹਾ ਦਾਦਾ ਮਾ ਭਾਈ ਖਾ ਪੀ ਲੈ, ਕੋਈ ਜੂਸ ਪੀ ਲੈ, ਹੋਰ ਕੋਈ ਜਿਹੜਾ ਕੁਛ ਖਾਣਾ ਉਹ ਖਾ ਲੈ।
ਹਾਂ, ਨਾਨੀਆਂ ਦਾ ਫਿਕਰ ਹੁੰਦਾ ਹੀ ਆ।
ਸਹੀ ਗੱਲ ਹੈ, ਸਹੀ।
ਨਾਨੀਆਂ ਦਾ ਟੈਨਸ਼ਨ ਹੁੰਦੀ ਆ ਵੀ ਖਾ ਲਾ ਪੁੱਤ, ਖਾ ਲਾ।
ਨਾਨੀ ਦਾ ਜਦ ਮਨ ਮੜ ਜਾ ਹੋਏ ਕਰੇ, ਨਾਨੀ ਜਦੇ ਕਹਿਣ ਅੱਜ ਸ਼ੁਭ ਮੈਨੂੰ ਕਹਿੰਦੀ ਲਿਫਾਫੇ 'ਚ ਸ਼ੋਅ ਪਾ ਦੇ, ਮੈਂ ਸ਼ੋਅ ਪਾਤਾ। ਉਹੀ ਨਾਨੀ ਹੱਸੀ ਜਾਵੇ ਗੱਲਾਂ ਕਰ ਕਰਕੇ ਅੱਜ।
ਪਾਪਾ ਛੋੜ।
ਹਾਂ।
ਉਹਨੂੰ ਆਏ ਹੋ ਗਿਆ ਨਾ ਵੀ ਮੰਮੀ ਲਿਫਾਫੇ 'ਚ ਪੈਸੇ ਪਾਉਂਦੀ ਆ, ਮੈਂ ਵੀ ਪਾਵਾਂ।
ਉਹ ਤਾਂ ਮੇਰੇ ਤੇ ਅੱਗੇ ਵਾਲੀ ਉਹ ਪਾ ਕੇ ਪੈਸੇ ਲੈ ਕੇ, ਉਹ ਤਾਂ ਵਿੱਕੀ ਤੇ ਵੀ ਅੱਗੇ ਤੋਂ ਵਿੱਕੀ ਬਚ ਗਿਆ, ਉਹ ਪਹਿਲਾਂ ਚਲੇ ਗਈ ਥੱਲੇ, ਸਾਡੇ ਮੂਹਰੇ ਵਾਲੀ ਜਾ ਕੇ ਖੜ ਗਈ।
ਉਹ ਤੁਹਾਡੇ ਨਾਲ ਜਾਣ ਨੂੰ ਫਿਰਦੀ ਸੀ।
ਉਹ ਤਾਂ ਵਿੱਕੀ ਸਾਈਡ ਤੇ ਲੈ ਕੇ ਗਿਆ ਉਹਨੂੰ ਟਰੈਕਟਰ ਦੇ ਮੂਹਰੇ ਨੂੰ, ਤਾਂ ਫਿਰ ਸਾਈਡ ਤੇ ਹੋਈ ਤਾਂ ਅਸੀਂ ਲੰਘੀਆਂ।
ਹਾਂ।
ਹੋਰ ਨਹੀਂ ਤਾਂ ਸਾਡੇ ਮਗਰੇ ਹੋ ਲੈਣਾ ਤਾਂ ਉਹਨੇ ਨਾਲ ਲੈ ਕੇ।
ਬਾਅਦ ਚ ਪੁੱਛਦੀ ਸੀ, ਕਹਿੰਦੀ ਨਾਨੀ ਗਈ?
ਨਾਨੀ ਗਈ ਤਾਂ ਉਹ ਆਈ।
ਕਹਿੰਦੀ ਆ ਗਈ?
ਨਾ ਮੈਨੂੰ ਆਈ ਨਾ ਕਹਿੰਦੀ ਆ ਗਈ ਆ ਗਈ, ਮੈਂ ਕਿਹਾ ਹਾਂ।
ਕਰਨ ਨੇ ਵੀ ਕਿਹਾ, ਕਹਿੰਦਾ ਨਾਨੀ ਛੱਡਿਆ ਏ ਤੁਸੀਂ।
ਨਾ ਦੇਖਦਾ ਵੀਰੇ ਕਰਨਾ ਕਿ ਸਕੂਲ ਤੇ
ਹੁੰਦਾ ਹੀ ਹੈ।
ਕਹਿੰਦਾ ਤੁਸੀਂ ਕਾਹਦੇ ਛੱਡਿਆ ਨਾਨੀ ਨੂੰ?
ਵੀ ਨਾਨੀ ਕਿੱਥੇ ਆ?
ਮੈਂ ਕਿਹਾ ਛੱਡਣ ਨਹੀਂ ਗਏ, ਦਵਾਈ ਲੈਣ ਗਏ। ਆ ਜਾ।
ਦਵਾਈ ਲੈਣ ਗਏ ਹੋਏ ਨੇ ਉੱਥੇ, ਸਾਨੂੰ ਮੀਂਹ ਨੇ ਘੇਰ ਲਿਆ।
ਹਾਂ।
ਰਸਤੇ 'ਚ ਖੜੀਆਂ ਸੀ।
10 ਮਿੰਟ ਖੜੀਆਂ ਰਹੀਆਂ ਫਿਰ ਮੈਂ ਕਿਹਾ ਚੱਲ ਪੁੱਤ ਮੀਂਹ ਤਾਂ ਪਈਓ ਜਾਣਾ, ਘਰ ਨੂੰ ਤਾਂ ਜਾਣਾ ਹੀ ਜਾਣਾ।
ਹਾਂ, ਜੇ ਜ਼ਿਆਦਾ ਆ ਕੇ ਫਿਰ ਵੀ ਔਖਾ।
ਜਾ ਕੇ ਹੀ ਸਰਨਾ ਆਏਗਾ। ਹੋਰ ਅੱਗੇ ਆ ਕੇ ਦੇਖਿਆ ਕੋਈ ਮੀਂਹ ਵੀ ਨਾ ਕੋਈ ਮੜ ਮੜ ਕੇ ਲੈ ਕੇ ਹੋਈ ਗਈ। ਰੋਪੜ ਜਾਂਦੀ ਆ ਮੀਂਹ।
ਮੇਰੇ ਉੱਪਰ ਮੀਂਹ
ਭੈਣੇ ਇਹ ਰਿਪੋਰਟ ਹੈ, ਇਹ ਪੱਕੀ ਨਹੀਂ ਹੈਗੀ। ਸਰਪੰਚ ਸਾਹਿਬ ਸਰਪੰਚ ਸਾਹਿਬ ਪੱਕੀ ਚੱਲਣ ਲੱਗ ਗਏ 10 ਮਾਰ ਜਣੇ।
ਵੈਸੇ ਵਧੀਆ ਹਵਾ ਆਉਂਦੀ ਆ।
ਉਹ ਭਾਈ ਲੈਟ ਨੂੰ ਕੀ
ਜਿਹੜੀ ਪੱਕੀ ਲਈ ਤੇ ਉਹ ਗੱਬੇ ਦਾ ਤੋੜਦੀ ਜਦ ਨਹੀਂ ਦੇਖੀ।
ਲੈਟ ਤਾਂ ਹੈ ਨਹੀਂ ਹੁਣ, ਹੋਰ ਕੀ ਕਰੀਏ?
ਰਿਪੋਰਟਾਂ ਨਾਲ ਚੱਲਣਾ ਮੰਮੀ।
ਪਹਿਲੇ ਤੁਸੀਂ ਭਾਜੀ ਗਿਆ ਤਾਂ ਉੱਥੇ ਨੂੰ ਤੇ ਬਾਗੜ ਨੂੰ, ਉੱਥੇ ਪੱਖੇ ਕਿੰਨੇ ਸੋਹਣੇ ਮਿਲਦੇ ਨੇ।
ਅੱਛਾ ਅੱਛਾ ਅੱਛਾ।
ਨਾਲੇ ਹੌਲੇ ਹੁੰਦੇ ਨੇ, ਜਿਵੇਂ ਮਰਜ਼ੀ ਝੱਲੀ ਜਾਓ।
ਆਏ ਹਾਏ, ਨਾਨੀ ਦਾ ਕੁੜਮ ਗਿਆ ਤਾਂ।
ਤੁਸੀਂ ਗਏ ਹੋਣੇ ਕਦੇ?
ਨਹੀਂ, ਮੈਂ ਨਹੀਂ ਗਈ ਹੈਗੀ।
ਫਿਰ ਤੁਹਾਨੂੰ ਕੀ ਪਤਾ?
ਕਹਿੰਦੇ ਆ ਵੀਰ ਜੀ ਗੱਡੀ 'ਚ ਜਾ ਕੇ ਆਵਾਂਗੇ, ਫਿਰ ਚੱਲਾਂਗੇ ਆਪਾਂ।
ਉਹ ਤਾਂ ਲੈ ਕੇ ਆਉਂਦੇ ਨੇ, ਸੰਗਤ ਜਾਂਦੀ ਆ ਨਾ, ਜੇ ਲੱਗਦੀਆਂ ਗੁਆਂਢਣਾਂ ਕੋਲ ਜਾਂਦੀਆਂ, ਮੈਂ ਉਹਨਾਂ ਨੂੰ ਪੈਸੇ ਦੇ ਦਿੰਦੀ ਆ।
ਅੱਛਾ, ਉਹਨਾਂ ਦੇ ਮੰਗਾ ਲੈਂਦੇ।
ਇੱਕ ਨਾਨੀ ਉੱਥੇ ਦੀ ਮਹਿੰਦੀ ਵੀ ਬਹੁਤ ਵਧੀਆ ਮਿਲਦੀ ਹੈ।
ਮਹਿੰਦੀ ਬਹੁਤ ਵਧੀਆ। ਮੈਂ ਤਾਂ ਚੱਲ ਜੇ ਕੋਈ ਨਿਆਣਾ ਕੋਈ ਕਹਿੰਦਾ ਏ ਆ ਬੀਬੀ ਤੇ ਪੱਖਾ ਲੈਣਾ, ਮੈਂ ਤਾਂ ਦੋ ਚਾਰ ਉਂਗਲੀ ਦੇ ਦਿੱਤੇ। ਮੈਂ ਕਹਿੰਦਾ ਭਾਈ ਲੈ ਲਓ ਆਪਣਾ, ਨਿਆਣੇ ਰੋਜ਼, ਮੈਂ ਕਿਹਾ ਚੱਲ ਨਿਆਣੇ ਫਿਰਦੇ ਚਾਹੀਦੇ ਆ। ਕੁਛ ਨਹੀਂ ਹੁੰਦਾ ਹੈਗਾ।
ਸਹੀ ਗੱਲ ਹੈ, ਸਹੀ।
ਹੋਰ।
ਸਹੀ ਗੱਲ ਹੈ।
ਆ ਲਾਈਟ ਭਜਾਤੀ ਇੱਕ।
ਹਾਂ, ਉਹ ਜਦ ਮੇਰੇ ਵੀ ਫਿਰ ਯਾਦ ਆਉਂਦਾ ਜਦੋਂ ਲਾਈਟ ਭੱਜਦੀ ਹੈ, ਉਹ ਵਿਚਾਰੇ ਪੱਖਾ ਲੈ ਕੇ ਝੱਲੀ ਜਾਂਦੇ ਨੇ।
ਹਾਂ, ਅੱਗੇ ਤਾਂ ਬਹੁਤ ਆ, ਹੁਣ ਤਾਂ ਇੰਨਾ ਕੋਈ ਕਰਦਾ ਨਹੀਂ, ਹੁਣ ਤਾਂ ਹਰੇਕ ਘਰ
ਪੱਖੀਆਂ ਉਦੋਂ ਝੱਲ ਨਹੀਂ ਹੁੰਦੀਆਂ ਹੈਗੀਆਂ।
ਜਦ ਤਾਂ ਨਾ ਜਦ ਤਾਂ ਵਿਹੜੇ ਦੇ ਵਿੱਚ ਬੈਠ ਕੇ ਪੱਖੀਆਂ ਝੱਲਦੇ, ਸਾਨੂੰ ਵੀ ਯਾਦ ਆ ਪੁਰਾਣੇ ਘਰ 'ਚ।
ਬਾਈ ਮੈਂ ਤਾਂ ਹੁਣ ਪੱਖਾ ਹੁਣ ਵੀ ਨਹੀਂ ਛੱਡਦੀ ਆਪਣਾ ਲੈ ਕੇ ਨਾ, ਜੇ ਕੁਰਸੀ ਤੇ ਬਹਿਣਾ ਆਪਣੀ ਪੱਖੀ ਲੈ ਨਹੀਂ ਲਾਈਟ ਤਾਂ ਆਪਣਾ ਚੱਲ
ਉਹ ਬੇਬੇ ਹੁਣ ਵੀ ਸਾਡੀ ਉਹ ਵੀ ਐਂ ਕਰਦੀ ਆ।
ਉਹ ਤੁਸੀਂ ਦੇਖਿਆ ਨਹੀਂ ਉੱਥੇ ਜੇ ਪਿਆਜ਼ਾਂ ਵਾਲਾ ਕੱਟ ਭਰਿਆ ਪਿਆ ਤਾਂ ਥੈਲਾ ਤੇ ਉਹਦੇ ਪਿਆ ਦੇ ਪੱਖੇ ਦੋ।
ਠੀਕ ਠੀਕ ਠੀਕ, ਵਧੀਆ।
ਕਹਿੰਦੇ ਬੀਬੀ ਨਾਲ ਨੀ ਨਾ ਪੱਖਾ ਪੁਰਾਣੀ ਛੱਡਣੀ। ਮੈਂ ਕਿਹਾ ਨਾ ਬਈ, ਮੈਂ ਤਾਂ ਆਪਣਾ ਪੱਖਾ ਹੱਥ 'ਚ ਰੱਖਦੀ ਹਾਂ।
ਠੀਕ ਆ।
ਜਦੋਂ ਸਿਆਲ ਆ ਜਾਣਾ ਰੱਖ ਦੇਣਾ।
ਹੁਣ ਕਦ ਬੁਲਾਇਆ ਤੁਹਾਨੂੰ?
ਹਲੇ ਉਹਨਾਂ ਨੇ ਉਹ ਡੇਟ ਅਸੀਂ ਲਿਖਾਈ ਨਹੀਂ, ਉਹ ਤਾਂ ਕਹਿੰਦੇ ਜਦ ਮਰਜ਼ੀ ਆ ਜਾਓ। ਇੱਕ ਵਾਰੀ ਪਾਪਾ ਨਾਲ ਸਲਾਹ ਕਰਨੀ ਆ ਮਾੜੀ ਜੀ ਵੀ ਕਿਆ ਕਰਨਾ ਹੈ।
ਅੱਛਾ।
ਫਿਰ ਹਾਂ, ਨਾਨੀ ਨੇ ਫਿਰ ਕਿਹਾ ਵੀ ਇੱਕ ਵਾਰੀ ਨੇਤਰ ਨੂੰ ਪੁੱਛ। ਤੇ ਪਾਪਾ ਨੂੰ ਪੁੱਛਿਆ।
ਵੀਰ ਜੀ ਜਾ ਕੇ ਕਰਾ ਲਿਆਉਣਗੇ।
ਉਹੀ ਤਾਂ ਹੈ ਨਾ ਫਿਰ।
ਜਾ ਆਉਣਗੇ ਕੱਲ ਨੂੰ ਦਿਖਾ।
ਬਿਨਾਂ ਪੁੱਛੇ ਅਸੀਂ ਡੇਟ ਕਿਵੇਂ ਲੈ ਲੈਂਦੇ ਨੇ?
ਲੈ ਲੈਂਦੇ।
ਡਾਕਟਰ ਸਾਹਿਬ ਤੇ।
ਕਿਤੇ ਅਸੀਂ ਪਰਸੋਂ ਦੀ ਲੈ ਲੈਂਦੇ, ਪਰਸੋਂ ਕੋਈ ਕੰਮ ਹੁੰਦਾ ਜੇ।
ਬੀਜੀ ਹੁੰਦਾ ਤਾਂ ਕਬੀਲਦਾਰੀ ਸੌ ਕੰਮ ਨਿਕਲ ਹਾਂ, ਉਹੀ ਤਾਂ ਹੈ।
ਹੋਰ ਇੱਕ ਐਮਐਲਏ ਆ ਉਹ। ਕੰਮ ਬਹੁਤ ਆ।
ਜਿਹੜਾ ਸਾਡਾ ਐਮਐਲਏ ਉਹ ਵੀ ਅੱਖਾਂ ਦਾ ਹੀ ਡਾਕਟਰ ਆ। ਤਾਂ ਆ ਵੀ ਕਿਹਾ ਹੋਣਾ ਕੁਛ ਵੀ ਉਹਨੂੰ ਵੀ ਦਿਖਾ ਲੈਂਦੇ ਆ ਇੱਕ ਵਾਰੀ, ਉਹ ਵੀ ਅੱਖਾਂ ਦਾ ਡਾਕਟਰ ਆ।
ਚਰਨਜੀਤ ਸਿੰਘ।
ਚਲ।
ਸੱਚੀ ਆ, ਪਾਪਾ ਜੀ ਦਾ ਅੱਖਾਂ ਦਾ ਆਪਰੇਸ਼ਨ ਉਹਨੇ ਕਰਿਆ ਹੈ।
ਉਹ ਤਾਂ ਹੀ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਵੀ ਸਲਾਹ ਲੈ ਲਓ, ਅਸੀਂ ਅੱਗੇ ਵੀ ਜਾ ਕੇ ਸਲਾਹ ਲੈ ਲਾਂਗੇ। ਹਾਂ, ਆਪਾਂ ਕਹਿੰਦੇ ਕਿ ਦੋ ਡਾਕਟਰ ਦੀ ਸਲਾਹ ਲੈ ਲਓ।
ਹਾਂ।
ਅਸੀਂ ਤਾਂ ਹੀ ਨਹੀਂ ਫਿਰ ਉਹਨਾਂ ਤੇ ਡੇਟ ਪਵਾਈ। ਹੋਰ
ਉਹ ਕਹਿੰਦੇ ਹੋਣੇ ਨਾ, ਮੈਂ ਇੱਕ ਵਾਰ ਉਹਨਾਂ ਨੂੰ ਵੀ ਦਿਖਾ।
ਉਹ ਤਾਂ ਕਹਿੰਦੇ ਸਾਨੂੰ ਡੇਟ ਦਿਓ, ਤੁਸੀਂ ਡੇਟ ਦੱਸੋ, ਮੈਂ ਲਿਖ ਦਿੰਦਾ ਹੈਗਾ ਫਟਾਫਟ। ਇਹ ਕਹਿੰਦੀ ਮੈਨੂੰ ਜਸਮੀਨ ਕਹਿੰਦੀ ਨਹੀਂ ਸਰ, ਵੀ ਤੁਸੀਂ ਫੋਨ ਨੰਬਰ ਦੇ ਦਿਓ, ਅਸੀਂ ਫੋਨ ਤੇ ਗੱਲ ਕਰੂੰਗੇ।
ਸਹੀ ਗੱਲ ਆ, ਹਾਂ, ਬਸ ਠੀਕ, ਠੀਕ, ਠੀਕ।
ਫੋਨ ਤੇ ਗੱਲ ਹੋਊ। ਹਾਂ, ਜੇ ਫਿਰ ਅਸੀਂ ਕਰਾਉਣਾ ਤਾਂ ਵੀ ਤੇ ਡੇਟ ਲੈਣੀ ਹੋਈ ਤਾਂ ਵੀ ਅਸੀਂ ਫੋਨ ਤੇ ਹੀ ਲੈ ਲਾਂਗੇ।
ਹਾਂ, ਠੀਕ, ਠੀਕ।
ਨਾਨੀ ਨੂੰ ਇੱਕ ਮੌਕਾ ਨੀ ਦਿੱਤਾ ਮੈਂ ਗਾਲਾਂ ਕੱਢਣ ਦਾ, ਇੱਕ ਮੌਕਾ ਕਿਆ ਹੁੰਦਾ, ਤੁਸੀਂ ਕਹੀ ਜਾਂਦੇ ਆ ਤੈਨੂੰ ਆਈ ਨਹੀਂ ਤਾਂ ਤੈਨੂੰ ਉਹ ਨਹੀਂ ਤਾਂ ਪੁੱਛੋ। ਨਾਨੀ ਨੂੰ ਮੈਂ ਕਹਿੰਦੇ ਕਿ ਨਾ ਮੈਂ ਇੱਥੇ ਬਹਿ ਜਾ ਬਸ, ਮੈਂ ਹੀ ਆਪੇ ਕਰ ਦੇਣਾ।
ਉਹ ਤਾਂ ਬਿਠਾ ਰੱਖਿਆ।
ਹੋਰ ਕੀ ਮੈਂ ਕਿਹਾ ਮੈਂ ਕਰ
ਆਪਣੀ ਤਾਰੀਫ ਆਪੇ ਕਰ ਜਾਂਦੀ ਆ, ਨਾਨੀ ਨੇ ਤਾਂ ਕਰੀ ਨਹੀਂ ਸਾਡੇ ਕੋਲ ਤਾਰੀਫ।
ਕਰੀ ਆ ਭਾਈ।
ਉਹ ਗੱਲ ਹੀ
ਅੱਖਾਂ ਮਾਰਦੀਆਂ।
ਮੈਂ ਤਾਂ ਇੱਕ ਜਗ੍ਹਾ
ਨਾਨੀ ਆ ਤਾਂ ਵੈਸੇ ਹੀ ਨਹੀਂ ਕੁਝ ਕਹਿੰਦੀ।
ਨਹੀਂ, ਉਹ ਗੱਲ ਆ ਵੀ ਆਪਣੀ ਤਾਰੀਫ ਆਪੇ ਕਰ ਜਾਂਦੀ ਆ।
ਗੱਲ ਸਿਰਫ ਮੈਨੂੰ ਇਹ ਕਹਿਣ ਦਾ ਮਤਲਬ ਆਏ ਤਾਂ ਵੀ ਮੰਮੀ ਕਹਿ ਦਿੰਦੀ ਹੈ ਲੈ ਤੈਨੂੰ ਤਾਂ ਕੁਛ ਨਹੀਂ ਆਉਂਦਾ, ਤੈਨੂੰ ਤਾਂ ਆਈ ਨਹੀਂ। ਮੈਂ ਉਹ ਗੱਲ ਕਹਿਣਾ ਚਾਹੁੰਦੀ, ਮੰਮੀ ਹੁਣ ਤੁਹਾਡੇ ਮੂਹਰੇ ਨਾਨੀ ਬੈਠੇ, ਪੁੱਛੋ ਵੀ ਮੈਂ ਆਪ ਕਰਿਆ ਸਾਰਾ।
ਤਰੀਕੇ ਨਾਲ ਗੱਲ ਕਰੀਏ ਜੀ, ਕੋਈ ਗੱਲ ਨਹੀਂ, ਡਾਕਟਰ ਸਾਹਿਬ ਨਾਲ ਵੀ ਮਿਲੀ ਵੀ ਆਏ ਨਹੀਂ ਵੀ ਨਹੀਂ।
ਮੈਂ ਕਹਿ ਤਾ ਮੈਨੂੰ ਗੱਲ ਸਮਝ ਨਹੀਂ ਆਈ, ਮੈਂ ਜਦੇ ਪੁੱਛ ਲਿਆ ਕਰਾਂ। ਹਾਂ, ਡਾਕਟਰ ਵੀ ਕਹਿੰਦਾ ਕੌਣ ਆ? ਮੈਂ ਕਿਹਾ ਮੇਰੀ ਨਾਨੀ ਹੈ ਜੀ। ਆ ਜਾਓ ਬੈਠੋ ਕਹਿੰਦਾ। ਮੈਨੂੰ ਬੜੇ ਪਿਆਰ ਨਾਲ ਬਿਠਾਇਆ ਵੀ ਨਾਨੀ ਤੇ ਡਰ ਗਿਆ ਜੀ ਮੈਂ ਡਾਕਟਰ। ਫੇਰ ਮੈਂ ਅੰਦਰ ਵੜੀ, ਹਲੇ ਜਿਹੜੀ ਮੇਰੀ ਅੱਗੇ ਦੂਸਰੀ ਚਮਕੌਰ ਵਾਲੀ ਨਾਨੀ ਹੈ, ਜੇ ਹੋਰ ਚੱਲ ਜਾਂਦੀ ਫਿਰ ਕਿਆ ਪਤਾ ਠੰਡਾ ਪਾਣੀ ਵੀ ਪਿਲਾ ਦਿੰਦੇ ਡਾਕਟਰ, ਜੂਸ ਜਾਸ ਵੀ ਪਿਲਾਉਂਦੇ, ਉਹਦਾ ਥੋੜਾ ਜਿਹਾ ਖੌਫ ਜ਼ਿਆਦਾ ਹੈ।
ਹਾਏ, ਪਤਾ ਨਹੀਂ ਮੇਰੀ ਤਾਂ ਦਰਦ ਹੋ ਰਿਹਾ ਹੈ।
ਓਹੋ, ਵਾਹਿਗੁਰੂ।
ਚੱਲ ਕੋਈ ਨਾ, ਹੁਣ ਉੱਪਰ ਕਿਹੜੇ ਡਾਕਟਰ ਕੋਲ ਲੈ ਕੇ ਜਾਈਏ?
ਹੁਣ ਤੁਹਾਨੂੰ ਕਿਹੜੇ ਪਰ ਲੈ ਜਾਈਏ?
ਉੱਪਰ ਵਾਲੇ ਕੋਲ।
ਨਹੀਂ, ਅਸੀਂ ਉੱਪਰ ਵਾਲੇ ਨੂੰ ਥੱਲੇ ਬੁਲਾ ਸਕਦੇ ਹਾਂ, ਮਾਸੀ ਨੂੰ ਠੀਕ ਕਰਦੇ, ਉਹ ਥੋੜਾ ਜਿਹਾ ਹੋਰ ਹੋ ਜਾਂਦੀ ਗੱਲ।
ਹਾਂ, ਅਰਦਾਸ ਕਰ ਸਕਦੇ ਹਾਂ।
ਅਰਦਾਸ ਕਰ ਸਕਦੇ ਹਾਂ, ਹਾਂ।
ਸ਼ਾਬਾਸ਼।
ਜੀ, ਸੱਚੀ।
ਲੱਗੇ ਰਹੋ ਬੱਚੇ, ਸ਼ਾਬਾਸ਼, ਵੈਰੀ ਗੁੱਡ।
ਬਸ ਨਾਲ ਹੀ ਹੋ ਜਾਣਾ।
ਪਰ ਉਹਨੇ ਕੋਈ ਕਸਰਤ ਨਹੀਂ ਦੱਸੀ।
ਦੱਸੂਗਾ, ਉਹ ਦੱਸੂਗਾ ਕਿਸੇ
ਸਬਰ ਰੱਖੋ, ਡਾਕਟਰ ਦੱਸੂਗੇ।
ਜਿਹਤੇ ਹੁਣ ਦਵਾਈ ਖਾਂਦੇ ਆ, ਉਹ ਕਸਰਤ ਵੀ ਦੱਸਦਾ।
ਕਰ ਲੈ
ਉਹਦਾ ਕੋਈ ਨੀ ਦੱਸੀ ਉਹਨੇ।
ਦੱਸੂਗਾ।
ਰੋਪੜ ਵਾਲਿਆਂ ਨੇ ਜ਼ਰੂਰ ਕਿਹਾ ਵੀ ਐਂ ਕਰਿਆ ਕਰ।
ਉਹ ਵੀ ਤਾਂ ਬਹੁਤ ਮਾਂ ਵੀ ਕਿ
ਉਹੀ ਆਪਣਾ ਮਨ ਰੱਖਿਆ ਤੇਰੀ ਬਾਈ ਉਸੇ ਨੇ ਦੱਸਿਆ ਹੋਇਆ ਚੱਲ ਆਪਣਾ।
ਹਾਂ, ਬਸ ਤਾਂ ਕਰ ਲਿਆ।
ਠੀਕ ਨਹੀਂ?
ਬਥੇਰੇ ਡਾਕਟਰ ਬਦਲ ਲਏ ਮੰਮੀ।
ਨਾਲੇ 3-4 ਮਿੰਟ, 5 ਮਿੰਟ ਕਰ ਲਾ ਤਾਂ ਕਰ ਲਾ, 2 ਮਿੰਟ ਤਾਂ ਕਰ ਲਾ ਤਾਂ ਕਰ ਲਾ।
ਉਹ ਕਹਿੰਦਾ ਪੱਟਾ ਨਹੀਂ ਤਾਂ ਖੋਲਣਾ।
ਜਾਂ ਆਰਾਮ ਹੋਣਾ ਸਵਾਦੀ ਚੁਟਕੀ ਤੇ ਵੀ ਆਰਾਮ ਹੋ ਜਾਣਾ।
ਹਾਂ।
ਹਾਂ।
ਇਹ ਗੱਲ ਨਹੀਂ ਬੋਲਣਾ ਕਿਉਂ?
ਕੋਈ ਵਧੀਆ ਗੱਲ ਵੀ ਕਰ ਲਓ। ਹੁਣ ਡਾਕਟਰ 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 ਕਰੀ ਜਾਂਦੇ ਆ।
ਚੱਲ ਕੋਈ ਨਾ, ਮਾਸੀ ਦਾ ਵੀ ਗੱਲ ਕਰਨਾ।
ਨਾਨੀ।
ਜਿਹੜਾ ਮੰਮੀ ਆਪਣੇ ਕਰਮਾਂ ਦੇ ਵਿੱਚ ਦੁੱਖ ਆ, ਉਹ ਤਾਂ ਆਪਾਂ ਨੇ ਭੁਗਤਣਾ ਹੀ ਭੁਗਤਣਾ।
ਭੋਗ ਲੈ ਪਰ ਚਿੰਤਾ।
ਤੂੰ ਲੱਖ ਜ਼ੋਰ ਲਾ।
ਲੇਖੇ ਆਪਣੇ ਕਰਮਾਂ ਦੇ ਤਾਂ ਭੋਗਣੇ ਹੀ ਪੈਣੇ।
ਜੇ ਤੇਰੇ ਕਰਮਾਂ ਦੇ ਵਿੱਚ ਇਹ ਨਾ ਹੁੰਦਾ, ਤੇਰਾ ਬਿਨ ਪਟੇ ਪੁੱਟੇ ਤੇ ਵੀ ਠੀਕ ਆ ਜਾਣਾ। ਤਾਂ ਇਹ ਤਾਂ ਬਹਾਨਾ ਬਣ ਗਿਆ। ਹਰੇਕ ਚੀਜ਼ ਦਾ ਕੋਈ ਨਾ ਕੋਈ ਬਹਾਨਾ ਹੁੰਦਾ। ਹਾਂ, ਜੋ ਕਰਮਾਂ ਦੇ ਵਿੱਚ ਦੁੱਖ ਸੁੱਖ ਬਣੇ ਹੋਏ ਆ ਨਾ, ਉਹ ਤਾਂ ਕੱਟਣੇ ਹੀ ਕੱਟਣੇ ਆ।
ਓ ਯਾਰ, ਤੁਸੀਂ ਤਾਂ ਬਿਮਾਰੀਆਂ ਹੀ ਗੱਲਾਂ ਲੈ ਕੇ ਬਹਿ ਗਏ। ਕਮ ਔਨ, ਮੇਰੀ ਗੱਲ ਸੁਣੋ। ਨਾਨੀ ਕਹਿੰਦੀ ਮੈਂ ਚਰਖਾ ਕੱਤਦੀ ਆ। ਮੈਂ ਕਿਹਾ ਉੱਪਰ ਪਿਆ, ਮੈਂ ਕਿਹਾ ਲੈ ਕੇ ਆਉਂਗੀ ਤਰ ਕੇ। ਕਹਿੰਦੀ, ਨਾਨੀ ਕਹਿੰਦੀ ਲੈ ਆਈ, ਆਪਾਂ ਬਣਾ ਕੇ ਕੱਤੂਗੀਆਂ। ਹੁਣ ਦੇਖਦੇ ਆ, ਕੋਸ਼ਿਸ਼ ਕਰੂੰਗੀ, ਕੱਤ ਕੇ ਦੇਖਦੀ ਆ, ਮੈਂ ਸਿੱਖ ਲੈਣਾ ਨਾਨੀ ਦਾ ਚਰਖਾ।
ਸਿੱਖ ਲਈ, ਕੋਈ ਨਾ।
ਹਾਂ, ਨਾਨੀ ਕਹਿੰਦੀ ਮੈਂ ਵਿਹਲੀ ਆ, ਆ ਜਾਓ YouTube ਵਾਲੇ ਜਿੰਨੇ ਮੇਰੇ ਤੇ ਸਿੱਖਣਾ ਚਾਹੁੰਦੇ ਆ ਚਰਖਾ, ਪਹੁੰਚੋ ਨਾਨੀ ਦੇ ਕੋਲ ਭਾਈ।
ਚਰਖਾ ਹੋਇਆ।
ਇੱਧਰ।
ਪਰ ਅੱਜ ਕੱਲ੍ਹ ਦੀਆਂ ਕੁੜੀ ਕੱਤਾ ਕੱਤਦੇ, ਕਿਹੜਾ ਲੈ ਕੇ ਜਾਂਦਾ?
ਹੁਣ ਕੌਣ
ਮੇਰਾ ਦਿਲ ਬਹੁਤ ਕਰਦਾ, ਪਤਾ ਨਹੀਂ ਕਾਹਤੇ।
ਰਹਿਣ ਦੋ, ਪੇਟੀ ਪੁੱਟੀ ਨੂੰ ਪਰੀ ਛੱਡ ਪਰੀ।
ਵੈਸੇ ਹੁਣ ਵੀ ਵਧੀਆ, ਕੋਈ ਦੂਜ ਵੀ ਨਹੀਂ ਦਿੰਦਾ ਹੈਗਾ।
ਸੱਚੀ ਗੱਲ ਆ।
ਬੰਦ ਹੋ ਗਿਆ ਸਾਰਾ ਕੁਛ ਹੁਣ।
ਵੀ ਕਰੀ ਜਾਂਦੀ ਤੇ ਬੈਠੀਆਂ ਕੱਢ ਕੁਟਾਈਆਂ।
ਵਧੀਆ ਗੱਲ ਆ।
ਹੁਣ ਅਗਲਾ ਕਹਿ ਦਿੰਦਾ ਸਾਡੇ ਕੋਲ ਸਾਰਾ ਕੁਝ ਤਾਂ ਹੈਗਾ ਹੈ।
ਸਾਰਾ ਕੁਛ ਤਾਂ ਹੈਗਾ। ਹੁਣ ਤਾਂ ਪੈਸਾ ਲੈ ਕੇ ਅਗਲਾ ਸਭ ਕੁ ਲੈ
ਸ਼ਾਮ ਨੂੰ ਚੀਜ਼ ਲੈ ਲੈਂਦਾ।
ਐ
ਨਾਲੇ ਕਿੱਥੇ ਕੰਸਾਂ ਦੇ ਕੱਪੜੇ ਕੁਪੜੇ ਅੱਗੇ ਕਿੱਥੇ ਹੁੰਦੇ, ਹੁਣ ਕੁਛ
ਪੈਸਾ ਚਾਹੀਦਾ।
ਉਹ ਵੀ ਦਾਜ ਨਾ ਅੱਜ ਕੱਲ ਬੰਦ ਹੋ ਗਿਆ।
ਬੰਦ ਹੋ
ਅਗਲਾ ਲੰਦਾ ਹੀ।
ਪੇਟੀ ਕੋਈ ਨਹੀਂ ਲੰਦਾ।
ਨਹੀਂ ਲੈਂਦਾ ਹੈਗਾ।
ਲਵਾਰੀ ਅਗਲਾ ਆਪਣੀ ਧੀ ਨੂੰ ਚਾਅ ਨਾਲ ਦਿੰਦਾ ਵੀ ਚੱਲ ਰੱਖ ਲਈ ਕੱਪੜੇ।
ਹਾਂ।
ਹੋਰ ਤਾਂ ਚੱਲ ਕੀ ਕਿਸੇ ਨੇ ਦੇਣਾ।
ਪੇਟੀਆਂ ਕਹਿੰਦੇ ਚੱਲ ਹਾਂ ਤਾਂ ਰੁੱਟ ਹੁੰਦਾ।
ਨਾ ਹਾਂ, ਨਾਲੇ ਮੰਮੀ ਪਏ ਹੋ ਰਹਿੰਦੇ ਕੱਪੜੇ ਤੇ ਕੀ ਕਰਨੇ ਆ।
ਪਰ ਮੈਂ ਆਪਣੀ ਬੁੱਬੂ ਨੂੰ ਕੱਲੀ ਕੱਲੀ ਚੀਜ਼ ਬਣਾ ਕੇ ਦੇ, ਮੇਰੀ ਬੁੱਬੂ ਨੂੰ।
ਤੇ ਇਹਨੇ ਨਵੀਂ ਪ੍ਰਥਾ ਸਟਾਰਟ ਕਰਨੀ ਹੈ।
ਮੈਂ ਆਪਣੀ ਦਾਜ ਦੂਜ ਥੋੜੀ ਦੇਣਾ।
ਦਾਜ ਵਾਲੀ। ਦਾਜ ਹੁੰਦਾ ਇਹ।
ਨਾ, ਜੇ ਕੋਈ ਅਗਲਾ ਮੰਗੂਗਾ ਕਿ ਤਾਂ ਅੱਖਾਂ ਮਾਰੀ ਜਾਂਦੀ, ਦੇਖ ਲੈ YouTube ਵਾਲੇ ਕਹਿੰਦੇ ਆ ਵੀ ਦੇਖ ਲੈ ਸੰਦੀਪ ਮਾਸੀ ਅੱਖਾਂ ਮਾਰਦੀ ਆ।
ਅੱਖਾਂ ਨਹੀਂ ਮਾਰਦੀ ਮੈਂ, ਮੰਮੀ ਨਹੀਂ ਛੱਡਦੀ ਤੇਰੀ।
ਮੰਮਾ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ, ਕਿਉਂ ਨਾਨੀ?
ਮੰਮੀ ਦੇਣਾ ਸੱਚੀ ਕਹਿਣਾ ਤੇ ਜਬਰੂ ਤੈਨੂੰ ਹਾਂ।
ਸਹੀ ਗੱਲ।
ਮੰਮਾ ਦਾਜ ਨਹੀਂ ਦੇਣਾ।
ਜੋ ਉਹਦੇ ਕਰਮਾਂ ਚ ਆਉਂਦਾ। ਜੋ ਇਹਦੇ ਕਰਮਾਂ ਚ ਇਹਨੇ ਲੈ ਲੈਣਾ।
ਮੇਰੀ ਗੱਲ ਸੁਣ, ਦਾਜ ਨਹੀਂ ਦੇਣਾ। ਦੇਖ, ਮੈਂ ਆਪਣੇ ਵਿਆਹ ਨੂੰ ਇੱਕ ਚੀਜ਼ ਨਹੀਂ ਲੈ ਕੇ ਜਾਣੀ, ਉਹਨੂੰ ਮੈਂ ਸਾਰੀਆਂ ਦੇਣੀਆਂ। ਤੁਸੀਂ ਕਹਿ ਦੋ ਠੀਕ ਆ, ਜਦ ਜਦ ਦੇਖਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂ, ਜਦ ਜਦ ਦੇਖਾਂਗੇ, ਗੱਲ ਖਤਮ ਹੈ।
ਉਹ ਤਾਂ ਮੌਕੇ ਨੂੰ ਮੁਤਾਬਕ ਦੇਖੀ ਜਾਊ ਬਈ।
ਉਹਨੇ ਤਾਂ ਦਿੱਤਾ ਨਾ, ਤੂੰ ਵਿਆਹ ਕੇ ਜਾ ਤਾਂ ਸੀ, ਤੂੰ ਆਉਂਗੀ ਬਾਅਦ ਚ, ਪਹਿਲਾਂ ਤੈਨੂੰ ਚੀਜ਼ਾਂ ਦੀ ਲਿਸਟ ਬਣਾ ਕੇ ਰੱਖਿਆ ਕਰਨੀ ਉਹਨੇ।
ਹਾਂ।
ਬਿੰਦੀ, ਔਰਖੀ, ਨੋ ਪੱਥ, ਜੁੱਤੀ, ਆਹ ਚੀਜ਼ਾਂ ਮੰਗਦੀ ਹੋ ਅੱਜ ਕੱਲ।
ਆਹ ਚਾਹੀਦੀ। ਜਰਾਬਾਂ ਚਾਹੀਦੀਆਂ ਮੈਨੂੰ, ਆਹ ਲੈਣਾ ਤੇ
ਬੂਟ ਚਾਹੀਦਾ ਲਾਈਟਾਂ ਵਾਲੇ।
ਉਹ ਜਿਵੇਂ ਨਿਆਣੇ ਦੇਖੀ ਜਾਂਦੇ ਨੇ ਉਵੇਂ ਮੰਗੀ ਜਾਂਦੇ ਨੇ।
ਡਾਕਟਰ ਵਾਲਾ ਸਮਾਨ।
ਕਰਨ ਨੇ ਵੀ ਕਰੇ ਕਰਨਾ ਫੋਨ ਆਏ ਤਾਂ ਮੈਨੂੰ ਲੋਰ ਲਿਆ ਦੇ।
ਕਰਨ ਕਹਿੰਦਾ ਮੈਂ ਤਾਂ ਜਿੱਦਣ ਪ੍ਰਾਹੁਣਾ ਦਾ ਵੀ ਦੇਖਣ ਜਾਣਾ, ਉਹਨੂੰ ਕਹਿਣਾ ਵੀ 100 ਪਤੰਗ ਚਾਹੀਦੇ ਆ, ਤਿੰਨ ਚਾਰ ਗੱਟੂ ਚਾਹੀਦੇ ਆ। ਮੈਂ ਕਿਹਾ ਬਸ ਤੇਰੇ ਤੇ ਇਹੀ ਡਿਮਾਂਡ ਹੈ।
ਡਿਮਾਂਡਾਂ ਪਾਉਣੀਆਂ
ਤਾਂ ਆਪਣੀ ਬੜੀ ਮੰਗਦਾ ਡਿਮਾਂਡ।
ਹਾਂ, ਉਹ ਆਪਣੀ ਡਿਮਾਂਡ ਪਾਉਣੀ, ਛੋਟੀ ਨੇ ਆਪਣੀ ਡਿਮਾਂਡ ਪਾਉਣੀ ਹੈਗੀ।
ਜੀਜਾ ਵਿਚਾਰਾ ਇਕੱਲਾ ਹੀ ਰਹਿ ਗਿਆ।
ਸੰਦੀਪ ਨੂੰ ਦੇਖ ਕੇ ਆਏ ਅਸੀਂ ਕਿ ਵੀ ਵਿਆਹ ਕਰਨਾ ਉਹਨਾਂ ਨੇ। ਕਹਿੰਦਾ ਪਹਿਲਾਂ ਤਾਂ ਕਹਿੰਦਾ ਨਹੀਂ, ਫਿਰ ਕਹਿੰਦਾ ਅੱਛਾ ਚੱਲ ਐਂ ਕਰੋ, ਵਿਆਹ ਕਰ ਦੋ। ਕਹਿੰਦਾ ਫਿਰ ਐਂ ਕਿਹੋ ਉਹਨੂੰ, ਮੇਰੇ ਵਾਸਤੇ ਪਤੰਗ ਦੋ ਗੱਟੂ ਲੈ ਕੇ ਆਵੇ।
ਭਾਈ ਮੈਂ ਤਾਂ ਹੁਣ ਲੈ ਲਏ ਤੇ ਮੰਮੀ, ਮੈਂ ਪਤੰਗ ਵੀ ਲੈ ਲਏ, ਗੱਟੂ ਵੀ ਲੈ ਲਿਆ ਭਾਈ। ਜਦ ਮੈਨੂੰ ਪਤਾ ਲੱਗਿਆ, ਕਹਿੰਦੀ ਇਹ ਤਾਂ ਹੱਥ ਵੱਢਦਾ, ਗਰਦਨ ਵੱਢਦਾ।
ਸਹੀ ਗੱਲ।
ਮੈਂ ਕਿਹਾ ਵੀ ਮੈਂ ਤਾਂ ਗਲਤ ਲੈ ਲਿਆ।
ਹਾਂ, ਸਹੀ।
ਫਿਰ ਮੈਂ ਤਾਂ ਨਿਆਣਿਆਂ ਨੂੰ ਕਹਿਤਾ, ਮੈਂ ਕਿਹਾ ਰੱਖ ਲਓ ਤੁਸੀਂ, ਦੇਣਾ ਨਹੀਂ ਹੈਗਾ ਮੁੰਡੇ ਨੂੰ, ਜੇ ਕੁਛ ਹੋ ਗਿਆ।
ਉਹ ਤੇ ਜਾਨ ਪਰਾਂ ਉਹ ਵੀ ਜਾਨ
ਪਤੰਗ ਲੈ ਕੇ ਗਏ।
ਪਤੰਗ ਲੈ ਕੇ ਆਈ।
ਤੌਰ ਤੋਂ ਦਵਾਏ ਵੀ ਪਤੰਗ ਰੌਲਾ ਪਾਉਣ ਲੱਗ ਗਿਆ।
ਪਤੰਗ ਨਹੀਂ ਲੈ ਕੇ ਗਏ, ਪਤੰਗ ਨਹੀਂ।
ਨਹੀਂ, ਮੰਮੀ ਬਹੁਤ, ਮੰਮੀ ਕਹਿੰਦੀ ਵੀ ਕਰਨ ਨਾਲ ਵੀ ਗੱਲ ਕਰਨੀ ਪੈਣੀ ਵਿਆਹ ਦੀ। ਮੈਂ ਕਿਹਾ ਹੱਦ ਹੋ ਗਈ ਤੁਹਾਡੀ। ਕਹਿੰਦੀ ਮੰਮੀ ਬੜੀ ਤਾਂ ਐ ਕਰਕੇ ਵਿਆਹ ਕਰਨਾ ਹੈ। ਪਹਿਲਾਂ ਕਹਿੰਦਾ ਨਹੀਂ ਕਰਨਾ ਨਹੀਂ, ਮੰਮੀ ਕਹਿੰਦੀ ਵੀ ਕਰਨਾ ਹੈ, ਵੀ ਜੀ ਨਹੀਂ ਲੱਗਦਾ ਮੇਰਾ। ਮੰਮੀ ਨੇ ਦੂਸਰੇ ਪਾਸੇ ਨੂੰ ਗੱਲ ਕਰੀ, ਚੱਲ ਪਤੰਗ ਮੰਗਾ ਲਈ ਫੇਰ।
ਆਪਾਂ ਨੂੰ ਦਾਜ ਡਿਮਾਂਡ ਹੈ ਤਾਂ ਆਪਾਂ ਨੂੰ ਪਤੰਗਾਂ ਦੀ ਪਾਉਣੀ ਹੈ। ਹਾਂ ਵੀ ਹੋਰ ਸਾਡੇ ਮੁੰਡੇ ਨੂੰ ਹੋਰ ਕੁਛ ਨਹੀਂ ਚਾਹੀਦਾ, ਉਹਨੂੰ ਪਤੰਗ ਚਾਹੀਦਾ।
ਮੈਨੂੰ ਕਹਿੰਦਾ ਤੂੰ ਕਾਲੇ ਨੂੰ ਕਹਣਾ ਫੋਰਚੂਨਰ ਦੋ ਪਹਿਲਾਂ ਸਾਨੂੰ, ਅਸੀਂ ਤਾਂ ਕੁੜੀ ਦੇਣੀ ਆ। ਐਂ ਵੀ ਕਹਿੰਦਾ ਉਹ, ਦੇਖ ਲਾ।
ਹੋਰ ਦੇਣੀ ਆ ਕੁੜੀ ਨੂੰ ਕੀ ਦੇਣੀ, ਲੈਣ ਨੂੰ ਫਿਰਦਾ।
ਹੋਰ ਕਿਆ, ਦੇਖ ਲਾ। ਮੈਂ ਕਿਹਾ
ਦੇਖ ਲਓ, ਕਹਿੰਦਾ ਦੇਖ ਲਓ ਮੇਰੇ ਜੋਗੀ ਬਹੂ ਦੇਖ ਲਓ, ਮੇਰਾ ਵਿਆਹ ਕਰ ਦੋ।
ਕੌਣ
ਮੈਂ ਕਿਹਾ ਸਾਨੂੰ ਉਦਾਂ ਔਖਾ ਹੋ ਜਾਣਾ, ਦੋਨਾਂ ਨੂੰ ਸਕੂਲ ਭੇਜਿਆ ਕਰਨਾ ਹੈਗਾ।
ਕੱਲ ਪਰਸੋਂ ਕਰਨਾ।
ਇੱਕ ਜਣੀ ਟਿਫਨ ਤਿਆਰ ਕਰੂਗੀ, ਇੱਕ ਜਣੀ ਸਿਰ ਵਾਹੂਗੀ।
ਨਹੀਂ, ਹੁਣ ਨਾਨੀ ਦੇ ਆਏ ਤੇ ਬੜਾ ਛੇਤੀ ਕਹਿੰਦਾ ਕਰ ਦੋ ਵਿਆਹ।
ਕਰ ਦੋ ਵਿਆਹ।
ਮੂੰਹ ਚਿੜਦਾ ਤਾਂ ਅੱਗੇ। ਹੁਣ ਨਾਨੀ ਦੇ ਆਏ ਤੇ ਬਾਹਲਾ ਕਹਿੰਦਾ ਮੇਰਾ ਵਿਆਹ ਕਰ ਦੋ।
ਇਹ ਤਾਂ ਉਹਨੂੰ ਆਇਆ ਹੋਗਾ ਵੀ ਇਹ ਹਟਦੇ ਨਹੀਂ ਹਟਦੇ, ਮੈਂ ਕਹੇ ਦਵਾਂ ਵੀ ਕਰ ਦੋ।
ਮੈਂ ਕਿਹਾ
ਜਾਂ ਮਾਰ ਦੀ ਪੁੱਤ।
ਹਾਂ।
ਮੈਂ ਕਿਹਾ ਮੈਂ ਲਾਂਭੇ ਨਹੀਂ, ਮੈਂ ਕਿਹਾ ਮੈਂ ਮੂੰਹ ਲਾਂਭੇ ਨਹੀਂ ਸੁਣੇ ਕਰਨੇ ਫਿਰ। ਮੈਨੂੰ ਸੱਸ ਨੇ ਐ ਕਹਿਤਾ, ਤੇਰੀ ਘਰ ਵਾਲੀ ਨੇ ਮੈਨੂੰ ਸੱਸ ਨੇ ਐ ਕਹਿਤਾ, ਦੀਦੀ ਮੰਮੀ ਐ ਬੋਲਦੀਆਂ। ਮੈਂ ਕਿਹਾ ਮੈਂ ਕਿਆ ਕਰਨਾ, ਬਸ ਸਾਰੇ ਬਾਝੇ ਹੋ ਗਏ ਤੁਸੀਂ, ਸਾਰੇ ਬਾਝੇ ਹੋ ਗਏ। ਹੁਣ ਦੇਖ, ਮੰਮੀ ਨਾਲ ਨੂੰ ਕਹੂੰਗੀ ਤਾਂ ਮੈਂ ਫਸਣਾ, ਉਹਨੂੰ ਕਹੂੰਗੀ ਤਾਂ ਮੈਂ ਫਸਣਾ, ਤਾਂ ਮੈਂ ਕਹਿ ਦੇਣਾ ਸਾਰੇ ਬਾਝੇ ਹੋ ਗਏ ਤੁਸੀਂ।
ਸਹੀ ਗੱਲ ਹੈ।
ਨਾ, ਅਸੀਂ ਬਹੁਤ ਸਮਝਦਾਰ, ਅਸੀਂ ਨਹੀਂ ਬੜੀ ਉਹਨੂੰ ਗਾਲਾਂ ਕੱਢਦੇ।
ਬਹੁਤ ਵਧੀਆ ਗੱਲ ਆ, ਬਹੁਤ ਜ਼ਿਆਦਾ ਵਧੀਆ ਗੱਲ।
ਮੈਂ ਤਾਂ ਲਾਉਂਗੀ, ਮੇਰੀ ਤਾਂ ਮੰਜ਼ਲ
ਆ ਬਸ ਆ ਫੜਾ, ਆ ਫੜਾ, ਕਿਤੇ ਹੋਰ ਮਾਰਦੀ ਸਰਪੰਚਣੀ, ਫੜਾ ਮਾਰੀ ਜਾਂਦੀ।
ਮੇਰਾ ਮੰਮੀ ਕਿਤੇ ਕਿਤੇ ਬੀਪੀ ਵੱਧ ਜਾਂਦਾ ਹੈ।
ਵੱਧ ਜਾਂਦਾ ਫਿਰ।
ਹਾਂ, ਨੇ ਤਾਂ ਆਏ।
ਪਹਿਲੇ ਹੀ ਗੋਲੀ ਦੇ ਦੇਣਾ। ਮੈਂ ਕਹਿਣਾ, ਪੁੱਤ ਗੱਲ ਸੁਣ, ਸੱਸ ਨੂੰ ਇੱਕ ਰੋਟੀ ਬਣਾ, ਪਹਿਲਾਂ ਗੋਲੀ ਮੂੰਹ 'ਚ ਦੇ।
ਪਹਿਲਾਂ ਗੋਲੀ ਦੇ।
ਉਹਨੇ ਤਾਂ ਐ ਵੀ
ਮੈਂ ਕਿਹਾ ਬੜੀ ਸੱਸ ਨੇ ਪੁੱਤ ਤੇਰੀ ਨੇ ਤਾਂ ਟਿਕਣਾ ਜੇ ਮੂੰਹ 'ਚ ਗੋਲੀ ਠੋਕੂੰਗੀ।
ਨਹੀਂ ਤਾਂ ਨਾ।
ਮੰਮੀ ਆਟੋਮੈਟਿਕ ਮੇਰਾ ਦਿਲ ਲੱਗ ਜਾਂਦਾ।
ਪਤਾ ਨਹੀਂ ਲੱਗਦਾ ਵੇ।
ਵਾਲੇ ਜੇ ਖਾਣ ਦਾ।
ਗਾਲਾਂ ਕੱਢਣ ਪਰ ਇਹਦਾ ਜੀ ਕਰਦਾ ਹੈ ਵੀ ਕੋਈ ਬਹਾਨਾ ਮਿਲੇ, ਕਿਹਨੂੰ ਕਿਹਨੂੰ ਗਾਲਾਂ ਕੱਢਾਂ।
ਫੇਰ
ਇੱਕ ਇੱਕ ਦੀਆਂ ਦੋ ਦੋ ਸੁਣਾ ਹੋ ਜਾਂਦੀਆਂ।
ਸੁਣੋ।
ਫੇਰ ਕੰਟਰੋਲ ਹੋ ਜਾਂਦਾ।
ਮੈਂ ਕਰਨ ਪਾਪਾ, ਮਾਸੀ, ਫੇਰ ਚਾਚਾ ਆਉਂਦਾ ਹੈ। ਇਹ ਇਹਨਾਂ ਪਰ ਘੁੰਮਦੀ ਆ ਮੰਮੀ ਦੀ ਗੇਮ ਪਹਿਲਾਂ ਆਏ ਆਏ।
ਸਾਰਿਆਂ ਤੋਂ ਪਹਿਲਾਂ ਜਾਸਮੀਨ ਆਉਂਦੀ ਹੈ ਡਿੱਕੇ।
ਪਹਿਲਾਂ ਮੈਨੂੰ ਹੋ ਜਾਂਦਾ ਹੈ, ਫਿਰ ਮੈਂ ਸਮਝ ਲੈਂਦੀ ਆ, ਮੈਂ ਕਿਆ, ਮੈਂ ਫਿਰ ਮੇਰੇ ਕੋਲ ਹੋ ਜਾਂਦਾ, ਫਿਰ ਮੈਂ ਗੋਲੀ ਮੈਂ ਹੀ ਦੰਦੀ ਫਿਰਦੀ ਹੁੰਦੀ ਆ ਪਿੱਛੇ, ਮੈਂ ਗੋਲੀ ਲੈ ਲਾ ਤੂੰ, ਹੋਰਾਂ ਨੂੰ ਨਾ ਕਰਦੀ ਮੰਮੀ।
ਐਤਵਾਰ ਵਾਲੇ ਦਿਨ ਚਾਚੇ ਨਾਲ ਹੋ ਗਈ ਸੀ।
ਆ ਗਿਆ।
ਇਹ ਹੁਣੇ ਹੋਣ ਲੱਗਿਆ ਮੰਮੀ ਨਾਲੇ।
ਨੀ ਮੈਂ ਮਰ ਜਾਂ।
ਇਹਨੂੰ ਤੁਸੀਂ ਨੂਨ ਘੱਟ ਖਾਇਆ ਇੱਕ ਥੋੜੀ ਤਲੀ ਹੋਈ ਚੀਜ਼ ਥੋੜੀ।
ਨੀ ਮੈਂ ਮਰ ਜਾਂ। ਚੂਪੇ ਵੀ ਨਹੀਂ ਆਈ। ਕਿੰਨੇ ਦੇ? 100 ਦੇ।
100 ਦੇ।
100 ਦੇ ਟੁੱਟ ਪੈਣੇ ਦੋਏ ਮਿਲੇ।
ਹੋਰ।
ਚਲੋ ਜੀ, ਠੀਕ ਆ ਫਿਰ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ। ਮੀਂਹ ਦੇ ਵਿੱਚ ਸਾਰੇ ਫਿਰਦੇ ਆ ਜੀ ਭਿੱਜਦੇ, ਤੇ ਆ ਰਹੀ ਹੈ ਜੀ ਇੱਕ ਗੱਡੀ। ਠੀਕ ਹੈ ਫਿਰ, ਓਕੇ, ਬਾਏ ਬਾਏ। ਗੁਰੂ ਘਰ ਸਾਡਾ। ਤੇ ਆਹ ਪਤਾ ਨਹੀਂ ਕੀ ਬੈਠਾ ਇਹਦੇ ਤੇ। Okay, bye bye.